ਚੌਥਾ ਸਾਲ ਲੰਘਣ ਵਾਲਾ ਹੈ, ਸਿਰਫ ਦਸ ਪੰਦਰਾਂ ਦਿਨ ਬਾਕੀ ਹੈ ਤੇ ਬਾਕੀ ਸਾਲ ਜਿਹੜਾ ਇੱਕ ਰਹਿ ਗਿਆ, ਉਹ ਵੀ ਇਸੇ ਤਰੀਕੇ ਨਾਲ ਲੰਘਾ ਦੇਣਾ ਹੈ। ਦੋ ਹਜ਼ਾਰ ਬਾਈ ਚ ਤੁਹਾਨੂੰ ਇਹ ਗੱਲ ਕਹੀ ਸੀ, ਤੁਸੀਂ ਉਦੋਂ ਇਸ ਗੱਲ ਤੇ ਬੜਾ ਮਜ਼ਾਕ ਉਡਾਇਆ ਸੀ। ਤੁਹਾਨੂੰ ਲੱਗਦਾ ਸੀ ਕਿ ਹੁਣ ਤਾਂ ਆਪਣੀ ਸਰਕਾਰ ਬਣ ਗਈ, ਲੋਕਾਂ ਦੀ ਬਣ ਗਈ, ਆਮ ਆਦਮੀ ਦੀ ਬਣ ਗਈ, ਹੁਣ ਤਾਂ ਆਪਣੇ ਮਸਲੇ ਹੱਲ ਹੈ, ਇਕੱਤੀ ਦਸੰਬਰ ਦੋ ਹਜ਼ਾਰ ਬਾਈ ਤੱਕ ਆ ਜਾਣਗੀਆਂ ਪੋਸਟਾਂ, ਨਾ ਜਾਂ ਤੇਈ ਤੱਕ ਆ ਜਾਣਗੀਆਂ, ਨਹੀਂ ਫਿਰ ਚੌਵੀ ਨੂੰ ਤਾਂ ਆ ਹੀ ਜਾਣਗੀਆਂ ਨਾ, ਪੱਚੀ ਤਾਂ ਫਿਰ ਪੱਕਾ ਹੀ ਆ ਜਾਣਗੀਆਂ। ਹੁਣ ਤੁਹਾਡੇ ਕੋਲੇ ਪੱਚੀ ਵੀ ਆਉਣ ਵਾਲਾ ਹੈ, ਸਤਾਰਾਂ ਤਰੀਕ ਤੱਕ ਚੋਣ ਜਾਬਤਾ ਹੈ, ਦਿਨ ਰਹਿ ਗਏ ਬਾਰਾਂ ਤੇਰਾਂ ਬਾਕੀ ਬਾਅਦ ਦੇ ਵਿੱਚ। ਅਜੇ ਵੀ ਤੁਸੀਂ ਕਿਸੇ ਗੱਲ ਦੀ ਉਡੀਕ 'ਚ ਬੈਠੇ ਹੋ ਕਿ ਸ਼ਾਇਦ ਇਕੱਤੀ ਦਸੰਬਰ ਤੱਕ ਪੋਸਟਾਂ ਦੇ ਦੇਣਗੇ। ਪਿਛਲੇ ਸਮਿਆਂ ਦੇ ਵਿੱਚ ਕਾਂਗਰਸ ਦੇ ਮੌਕੇ ਤੇ ਬਹੁਤੇ ਓਵਰੇਜ ਹੋ ਗਈ, ਜਿਹੜੇ ਬਾਈ ਦੇ ਵਿੱਚ ਜਾਂ ਤੇਈ 'ਚ ਜਾਂ ਚੌਵੀ 'ਚ ਜਾਂ ਹੁਣ ਇਕੱਤੀ ਦਸੰਬਰ ਪੱਚੀ ਨੂੰ ਹੋਣੇ ਹੈ, ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਤੁਹਾਡੇ ਅੱਜ ਪਚਵੰਜਾ ਤੋਂ ਨੰਬਰ ਜ਼ਿਆਦਾ ਹੋ ਸਕਦੇ ਹੈ। ਆਉਣ ਵਾਲੇ ਟਾਈਮ 'ਚ ਇਹੀ ਸ਼ਰਤ ਸੱਤਰ, ਅੱਸੀ, ਨੱਬੇ ਦੀ ਰੱਖਤੀ, ਫਿਰ ਕਿੱਥੋਂ ਪੂਰੇ ਕਰੋਗੇ? ਜਾਂ ਫਿਰ ਤੁਹਾਡੇ ਸਬਜੈਕਟ ਟੈਸਟ ਦੇ ਵਿੱਚੋਂ ਕੋਈ ਹੋਰ ਫਾਰਮੂਲਾ ਅਪਣਾ ਲਿਆ ਕਿ ਘੱਟੋ ਘੱਟ ਨੱਬੇ ਪ੍ਰਤੀਸ਼ਤ ਨੰਬਰ ਆਉਣੇ ਚਾਹੀਦੇ ਆ, ਉਹਨਾਂ ਨੂੰ ਹੀ ਕੰਸੀਡਰ ਕੀਤਾ ਜਾਊ, ਫਿਰ ਕਿਹੜੇ ਰਾਹ ਜਾਓਗੇ? ਬਹੁਤ ਕੁਝ ਤੁਹਾਡੇ ਤੇ ਕੀਤਾ ਜਾ ਰਿਹਾ ਤੇ ਤੁਸੀਂ ਇਕੱਲੇ ਪਾਰਟੀਆਂ 'ਚ, ਵਿਆਹਾਂ 'ਚ, ਰੂਟੀਨ ਦੇ ਕੰਮਾਂ 'ਚ, ਸਕੂਲਾਂ 'ਚ, ਹੋਰ ਫਾਲਤੂ ਦੇ ਕੰਮਾਂ ਧੰਦਿਆਂ 'ਚ ਤੇ ਤਿਆਰੀਆਂ 'ਚ। ਜੇ ਇਹੀ ਕੁਝ ਰਿਹਾ, ਕਾਂਗਰਸ ਨੇ ਪੋਸਟਾਂ ਦਿੱਤੀਆਂ ਸੀ ਤੇਈ ਬਾਨਵੇਂ, ਸੈਂਤੀ ਚਾਰ ਇਕਤਾਲੀ ਇਕਾਹਠ, ਕੁਝ ਹੋਰ ਪੋਸਟਾਂ, ਤਾਂ ਇਸ ਸਰਕਾਰ ਨੇ ਜਿਹੜੀ ਲੋਕਾਂ ਦੀ ਹੈ, ਜਿਹਨੇ ਭਰਤੀ ਕੈਲੰਡਰ ਦੀ ਗੱਲ ਕਰੀ ਹੈ, ਉਹਨੇ ਇੱਕ ਵੀ ਪੋਸਟ ਨਹੀਂ ਦਿੱਤੀ। ਤਾਂ ਰਹਿੰਦਾ ਇੱਕ ਸਾਲ ਵੀ ਇਸੇ ਤਰੀਕੇ ਨਾਲ ਟਪਾ ਦੇਣਾ। ਦੋ ਮਹੀਨੇ ਸਰਕਾਰ ਚੱਲੀ, ਚੋਣ ਜਾਬਤਾ, ਦੋ ਮਹੀਨੇ ਸਰਕਾਰ ਚੱਲੀ, ਚੋਣ ਜਾਬਤਾ, ਮਹੀਨਾ ਸਰਕਾਰ ਨੇ ਟਾਈਮ ਲੰਘਾਇਆ, ਤੀਰਥ ਯਾਤਰਾ ਕਰਾਈ, ਚੋਣ ਜਾਬਤਾ, ਸ਼ਤਾਬਦੀ ਮਨਾ ਲਈ, ਚੋਣ ਜਾਬਤਾ, ਤੇ ਇੱਕੋ ਸਾਲ ਬਾਕੀ ਬਚ ਗਿਆ। ਇਹਦੇ ਵਿੱਚ ਵੀ ਦੋ ਤਿੰਨ ਚੋਣਾਂ ਆ ਜਾਣੀਆਂ ਨੇ, ਇੱਕ ਜਿਮਨੀ ਚੋਣ ਆ ਜਾਣੀ ਹੈ, ਨਗਰ ਕੌਂਸਲ ਦੀਆਂ ਚੋਣਾਂ ਆ ਜਾਣੀਆਂ ਨੇ, ਤਾਂ ਫਿਰ ਕੋਈ ਨਾ ਕੋਈ ਹੋਰ ਇਦਾਂ ਦੀ ਚੋਣ ਖੜੀ ਹੋਣੀ ਹੈ, ਤਾਂ ਤੁਹਾਡੇ ਤੁਹਾਡੇ ਵਾਸਤੇ ਸਰਕਾਰ ਕੋਲੇ ਟਾਈਮ ਕਿੱਥੇ ਹੈ? ਤੇ ਜਿਹੜਾ ਦਿਨ ਰੱਖਦੇ ਆ ਕੋਈ ਨਾ ਕੋਈ ਦਿਨ ਪ੍ਰੋਟੈਸਟ ਵਾਸਤੇ, ਉਹਦੇ ਤੁਹਾਡੇ ਕੋਲੇ ਬਹਾਨੇ ਹੁੰਦੇ ਆ, ਕੋਈ ਬਿਮਾਰ ਹੈ, ਕੋਈ ਵਿਆਹ ਹੈ, ਕੋਈ ਪਾਰਟੀ ਹੈ, ਕੋਈ ਹੋਰ ਕੁਛ ਹੈ, ਤਾਂ ਉਧਰ ਤੁਹਾਨੂੰ ਜ਼ਰੂਰੀ ਲੱਗਦਾ ਹੈ, ਇੱਧਰ ਤੁਹਾਨੂੰ ਜ਼ਰੂਰੀ ਨਹੀਂ ਲੱਗ ਰਿਹਾ, ਤੇ ਤਾਂਹੀਓ ਸਰਕਾਰ ਨੂੰ ਤੁਹਾਨੂੰ ਰੁਜ਼ਗਾਰ ਦੇਣਾ ਜ਼ਰੂਰੀ ਨਹੀਂ ਲੱਗ ਰਿਹਾ। ਸਾਥੀਓ, ਬੜੇ ਟਾਈਮ ਤੋਂ ਤੁਹਾਨੂੰ ਮਿੰਨਤਾਂ ਤਰਲੇ ਕਰਦੇ ਆ ਰਹੇ ਆ, ਜਗਾ ਰਹੇ ਆ। ਸਰਕਾਰ ਆਪਣੇ ਹਰੇਕ ਚੋਣ ਵਾਅਦੇ ਤੋਂ ਭੱਜ ਰਹੀ ਹੈ ਤੇ ਤੁਸੀਂ ਬੜੇ ਸਾਊ ਬਣ ਕੇ ਸਾਰਾ ਕੁਝ ਆਪਣੀਆਂ ਅੱਖਾਂ ਦੇ ਸਾਹਮਣੇ ਤਬਾਹ ਹੁੰਦਾ ਵੇਖ ਰਹੇ ਹੋ। ਤਾਂ ਅਜੇ ਵੀ ਮੌਕਾ ਹੈ, ਅਜੇ ਟਾਈਮ ਆ ਤੁਹਾਡੇ ਕੋਲੇ, ਕੁਝ ਦਿਨ ਬਾਕੀ ਹੈ ਇਸ ਸਾਲ ਦੇ। ਜੇ ਕਾਂਗਰਸ ਦੀਆਂ ਇਕਤਾਲੀ ਇਕਾਹਠ ਪੋਸਟਾਂ ਦਾ ਸੋਲਾਂ ਜਨਵਰੀ ਦੋ ਹਜ਼ਾਰ ਇੱਕੀ ਨੂੰ ਅਨਾਉਂਸਮੈਂਟ ਹੋ ਗਈ ਸੀ, ਜਿਨ੍ਹਾਂ ਦੀ ਉਮਰ ਇਕੱਤੀ ਦਸੰਬਰ ਦੋ ਹਜ਼ਾਰ ਇੱਕੀ ਨੂੰ ਓਵਰੇਜ ਹੁੰਦੀ ਸੀ, ਬਣ ਲੰਘਦੀ ਸੀ, ਉਹ ਬਚ ਗਏ ਸੀ। ਤਾਂ ਹੁਣ ਵੀ ਜੇ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਅਨਾਉਂਸਮੈਂਟ ਲੈ ਜਾਂਦੇ ਆਪਾਂ ਲੈਕਚਰਰ ਦੀ, ਮਾਸਟਰ ਕੇਡਰ ਦੀ ਜਾਂ ਸਹਾਇਕ ਪ੍ਰੋਫੈਸਰ ਦੀ, ਤਾਂ ਕੁਝ ਉਹਨਾਂ ਸਾਥੀਆਂ ਦੀ ਉਮਰ ਬਚ ਸਕਦੀ ਹੈ ਜਿਹੜੇ ਇਕੱਤੀ ਦਸੰਬਰ ਨੂੰ ਓਵਰੇਜ ਹੋਣ ਜਾ ਰਹੇ ਹੈ।
ਮੁੱਖ ਮੰਤਰੀ ਨੇ ਇਹਦਾ ਭਰੋਸਾ ਦਿੱਤਾ ਹੋਇਆ, ਉਹ ਵੀ ਹੱਲ ਕੀਤਾ ਜਾ ਸਕਦਾ ਹੈ। ਪਚਵੰਜਾ ਵਾਲਾ ਵੀ ਹੱਲ ਹੋ ਸਕਦਾ ਹੈ। ਵੱਡਾ ਮਸਲਾ ਪੋਸਟਾਂ ਦਾ ਹੈ। ਜੇ ਇਹੀ ਹਾਲਾਤ ਰਹੇ ਤਾਂ ਭਰਤੀ ਕੈਲੰਡਰ ਪਰੇ ਰਿਹਾ, ਦੋ ਵਾਰੀ ਪੋਸਟਾਂ ਦੇਣੀਆਂ ਪਰੇ ਰਿਹਾ, ਸਿਰਫ ਇੱਕ ਵਾਰ ਮਾਮੂਲੀ ਪੋਸਟਾਂ ਦੇਣਗੇ ਤੇ ਉਹਦੇ ਵਿੱਚ ਕੋਈ ਅਜਿਹਾ ਕ੍ਰਾਈਟੇਰੀਆ ਬਣਾਉਣਗੇ ਜਿਹਦੇ ਵਿੱਚੋਂ ਜਿੰਨੀਆਂ ਪੋਸਟਾਂ ਦੇਣਗੇ ਉਹਦੇ ਤੋਂ ਵੀ ਘੱਟ ਸਾਥੀ ਕੈਂਡੀਡੇਟ ਹੈ ਜਿਹੜਾ ਐਲੀਜੀਬਲ ਹੋਣਗੇ। ਤਾਂ ਸਰਕਾਰ ਨੇ ਫਿਰ ਇਸ ਗੱਲ ਦਾ ਐਲਾਨ ਕਰਨਾ ਹੈ ਕਿ ਪੋਸਟਾਂ ਅਸੀਂ ਦੋ ਹਜ਼ਾਰ ਕੱਢੀਆਂ ਸੀ, ਇਸ ਤੋਂ ਵੀ ਘੱਟ ਉਮੀਦਵਾਰ ਪੰਜਾਬ ਦੇ ਵਿੱਚ ਬੇਰੁਜ਼ਗਾਰ ਨੇ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਕਿਸੇ ਨਾ ਕਿਸੇ ਐਂਗਲ ਤੋਂ ਅਯੋਗ ਬਣਾ ਦਿੱਤਾ ਜਾਣਾ ਹੈ। ਜੇ ਚਾਹੁੰਦੇ ਹੋ ਤੁਹਾਡੀਆਂ ਸਾਰੀਆਂ ਮੰਗਾਂ ਦਾ, ਮਸਲਿਆਂ ਦਾ ਹੱਲ ਹੋਵੇ, ਤਾਂ ਕੱਲ੍ਹ ਐਤਵਾਰ ਸੱਤ ਦਸੰਬਰ ਨੂੰ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਆਈਏ, ਉੱਥੇ ਆਪਣੀਆਂ ਮੰਗਾਂ ਦੇ ਸੰਬੰਧੀ ਮੁੱਖ ਮੰਤਰੀ ਕੋਲੇ ਆਪਣੇ ਸਵਾਲ ਰੱਖੀਏ। ਚੌਦਾਂ ਤਰੀਕ ਨੂੰ ਪੰਜਾਬ ਦੇ ਵਿੱਚ ਚੋਣਾਂ ਨੇ, ਹਰੇਕ ਉਮੀਦਵਾਰ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੇ ਝਾੜੂ ਦੇ ਨਿਸ਼ਾਨ ਤੇ ਚੋਣਾਂ ਲੜੀਆਂ ਜਾ ਰਹੀਆਂ ਨੇ। ਇਸ ਤੋਂ ਪਹਿਲਾਂ ਸਰਪੰਚੀ ਚੋਣਾਂ, ਲੋਕਲ ਚੋਣਾਂ ਹੁੰਦੀਆਂ ਨੇ, ਜਿਮਨੀ ਚੋਣਾਂ ਇੱਕ ਖਾਸ ਹਲਕੇ ਦੀਆਂ ਹੁੰਦੀਆਂ ਨੇ, ਪੂਰੇ ਪੰਜਾਬ ਦੀਆਂ ਨੇ। ਤਾਂ ਤੁਸੀਂ ਸਾਰੇ ਘੱਟੋ ਘੱਟ ਜੇ ਮੁੱਖ ਮੰਤਰੀ ਦੀ ਕੋਠੀ ਅੱਗੇ ਤੁਹਾਡਾ ਸਵਾਗਤ ਡਾਂਗਾਂ ਦੇ ਨਾਲ ਹੁੰਦਾ ਹੈ, ਸਿਹਤ ਮੰਤਰੀ, ਸਿੱਖਿਆ ਮੰਤਰੀ ਦੀ ਕੋਠੀ ਅੱਗੇ ਤੁਹਾਡਾ ਸਵਾਗਤ ਲਾਠੀਚਾਰਜ ਦੇ ਨਾਲ ਹੁੰਦਾ ਹੈ, ਤਾਂ ਤੁਹਾਡੇ ਜਦੋਂ ਦਰਵਾਜ਼ੇ ਤੇ ਆਉਣਗੇ ਵੋਟਾਂ ਵਾਲੇ, ਉਦੋਂ ਸਵਾਲ ਜ਼ਰੂਰ ਕਰ ਲਿਓ ਕਿ ਮੁੱਖ ਮੰਤਰੀ, ਸਿੱਖਿਆ ਮੰਤਰੀ ਦੇ ਜਾਂ ਆਮ ਆਦਮੀ ਪਾਰਟੀ ਦੇ ਕੀਤੇ ਵਾਅਦੇ ਕਿੱਥੇ ਪੂਰੇ ਹੋਏ ਆ ਤੇ ਸਾਡੇ ਨਾਲ ਜਿਹੜੀ ਬਦਸਲੂਕੀ ਹੁੰਦੀ ਸੀ ਉਹਦਾ ਜ਼ਿੰਮੇਵਾਰ ਕੌਣ ਹੈ। ਜੇਕਰ ਤੁਸੀਂ ਚਾਹੁੰਦੇ ਹੋ ਤੁਹਾਨੂੰ ਰੁਜ਼ਗਾਰ ਮਿਲੇ, ਆਪਣੀਆਂ ਮੰਗਾਂ ਦਾ ਹੱਲ ਚਾਹੁੰਦੇ ਹੋ, ਕੱਲ੍ਹ ਸੱਤ ਦਸੰਬਰ ਨੂੰ ਸੰਗਰੂਰ ਗਿਆਰਾਂ ਵਜੇ ਵੇਰਕਾ ਮਿਲਕ ਪਲਾਂਟ ਪਹੁੰਚੋ, ਲਾਜ਼ਮੀ ਆਪਾਂ ਜਿੱਤਾਂਗੇ। ਪਿਛਲੇ ਸਮੇਂ ਦੇ ਵਿੱਚ ਲਗਾਤਾਰ ਸੰਘਰਸ਼ ਜਾਰੀ ਹੈ, ਬੇਰੁਜ਼ਗਾਰ ਸਾਂਝਾ ਮੋਰਚਾ ਤੁਹਾਡੇ ਸੰਘਰਸ਼ ਲਈ ਯਤਨਸ਼ੀਲ ਹੈ। ਉਮੀਦ ਹੈ ਤੁਸੀਂ ਆਪਣਾ ਆਪ ਪਹਿਚਾਣਦੇ ਹੋਏ, ਆਪਣੀ ਡਿਊਟੀ ਸਮਝਦੇ ਹੋਏ, ਆਪਣੇ ਅੰਦਰ ਝਾਤ ਮਾਰ ਕੇ ਜ਼ਰੂਰ ਵੇਖੋਗੇ ਕਿ ਪੰਜਾਬ ਦੇ ਜਿਨ੍ਹਾਂ ਲੋਕਾਂ ਦੀ ਲੜਾਈ ਹੈ, ਤੁਹਾਡੀ ਲੜਾਈ ਹੈ, ਤੁਸੀਂ ਖੁਦ ਲੜੋ, ਕਿਉਂਕਿ ਦੂਜੇ ਲੋਕ ਤੁਹਾਨੂੰ ਸਹਿਯੋਗ ਕਰ ਸਕਦੇ ਹੈ। ਵੱਖ-ਵੱਖ ਤਰੀਕਿਆਂ ਦੇ ਨਾਲ ਲੋਕ ਲੜ ਰਹੇ ਨੇ। ਪੀਯੂ ਦਾ ਮਸਲਾ ਜਿੱਤਿਆ ਜਾ ਚੁੱਕਿਆ, ਕਿਸਾਨੀ ਆਪਣਾ ਮਸਲਾ ਲੜ ਰਹੀ ਹੈ। ਜਵਾਨੀ ਨੂੰ ਤੁਹਾਨੂੰ ਬੇਨਤੀ ਹੈ ਕਿ ਆਓ ਆਪਣੇ ਰੁਜ਼ਗਾਰ ਦੀ ਜੰਗ ਲਈ ਕੱਲ੍ਹ ਸਵੇਰੇ ਗਿਆਰਾਂ ਵਜੇ ਵੇਰਕਾ ਮਿਲਕ ਪਲਾਂਟ ਸੰਗਰੂਰ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਮੈਂ ਸੁਖਵਿੰਦਰ ਸਿੰਘ ਢਿੱਲਵਾਂ।